ਪ੍ਰਧਾਨ ਗੁਰਮੇਲ ਦੀ ਸਾਨੂੰ ਹਰ ਤਰ੍ਹਾਂ ਹਰ ਸਾਲ ਅਸੀਂ ਇਸ ਗਰਾਊਂਡ 'ਚ ਇਕੱਠੇ ਹੁੰਦੇ ਸੀ ਦੀਵਾਲੀ ਵਾਲੇ ਦਿਨ, ਉਹ ਹੁਣ ਸਾਡੇ ਵਿੱਚ ਨਹੀਂ ਰਹੇ। ਉਹਦੀ ਘਾਟ ਸਾਨੂੰ ਬਹੁਤ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ ਸਾਰੇ ਕਲੱਬ ਨੂੰ, ਦਿੜਬੇ ਪਿੰਡ ਨੂੰ, ਅਤੇ ਉਹਦਾ ਬਹੁਤ ਵੱਡਾ ਸਹਿਯੋਗ ਸੀਗਾ ਸਾਡੇ ਸਟੇਡੀਅਮ ਨੂੰ, ਕਬੱਡੀ ਨੂੰ ਉੱਪਰ ਲਿਜਾਣ ਵਿੱਚ। ਉਹਨੂੰ ਅਸੀਂ ਬਹੁਤ ਜ਼ਿਆਦਾ ਮਿਸ ਕਰਦੇ ਰਹਿੰਦੇ ਹਾਂ ਜੀ। ਬਹੁਤ ਬਹੁਤ ਯਾਦ ਕਰਦੇ ਹਾਂ ਜੀ। ਮਨ ਬਹੁਤ ਉਦਾਸ ਆ ਜੀ। ਕਿੱਥੇ ਨਹੀਂ, ਅਸੀਂ ਹਰ ਹਰ ਸਾਲ ਦੀ ਤਰ੍ਹਾਂ ਜਦੋਂ ਵੀ ਸਟੇਡੀਅਮ 'ਚ ਆਉਂਦੇ ਸੀ ਇਸ ਦਿਨ, ਅਸੀਂ ਸਾਰੇ ਇਕੱਠੇ ਹੱਸਦੇ ਖੇਡਦੇ ਅਤੇ ਸਟੇਡੀਅਮ ਨੂੰ ਇਸੇ ਤਰ੍ਹਾਂ ਸ਼ਿੰਗਾਰਦੇ ਸੀ। ਉਹ ਸਾਡੇ ਵਿੱਚ ਹੁੰਦੇ ਸੀ, ਹੁਣ ਨਹੀਂ ਹੈਗੇ ਤਾਂ ਬਹੁਤ ਘਾਟ ਮਹਿਸੂਸ ਹੋ ਰਹੀ ਹੈ। ਇਸ ਗਰਾਊਂਡ ਨੇ ਬਹੁਤ ਜ਼ਿਆਦਾ ਅੰਤਰਰਾਸ਼ਟਰੀ ਖਿਡਾਰੀ ਦਿੱਤੇ ਨੇ ਜੀ। ਇਹ 'ਚ ਤਕਰੀਬਨ ਹਾਲ ਤੱਕ ਵੀ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਮੇਨ ਪਲੇਅਰ ਨੇ, ਉਹ ਵੀ ਦਿੜਬੇ ਦੀ ਗਰਾਊਂਡ ਸਟੇਡੀਅਮ ਦੇ। ਇਸ ਸਟੇਡੀਅਮ 'ਚ ਤਕਰੀਬਨ ਜੀ ਇਹ ਲਾ ਲਓ, ਮੈਨੂੰ ਲੱਗਦਾ ਪੰਜਾਬ 'ਚ ਕੋਈ ਰਿਹਾ ਨਹੀਂ ਹੋਣਾ ਜੀ ਜਿਹੜਾ ਉੱਚ ਕੋਟੀ ਦਾ ਕਲਾਕਾਰ ਆ ਉਰੇ ਨਾ ਬੁਲਾਇਆ ਗਿਆ ਹੋਵੇ। ਕਬੱਡੀ ਵੀ ਟੌਪ ਦੀ ਹੋਈ ਹੈ, ਨੈਸ਼ਨਲ ਸਟਾਈਲ ਦੇ ਵੀ ਪਲੇਅਰ ਵੀ ਸਾਡੇ ਟੌਪ ਦੇ ਨੇ।
ਵੀ ਦੇਖਦੇ ਹੋ ਬਈ, ਅੱਜ ਦੀਵਾਲੀ ਮੌਕੇ ਖੇਡ ਗਰਾਊਂਡ ਦਿੜਬਾ ਦੀ ਜਿਹੜੀ ਮੰਨੀ ਪਰਵੰਨੀ ਖੇਡ ਗਰਾਊਂਡ ਹੈ, ਉਹ ਸਜਾਈ ਗਈ ਹੈ ਦੁਲਹਨ ਵਾਂਗ। ਦੀਵਾਲੀ ਰਲ ਮਿਲ ਕੇ ਮਨਾ ਰਹੇ ਹੋਗੇ, ਕਿਵੇਂ ਦੇਖਦੇ ਹੋ?
ਅਸੀਂ ਜੀ ਇਹ ਹਰ ਸਾਲ ਦੀਵਾਲੀ ਮਨਾਉਂਦੇ ਸੀ ਪ੍ਰਧਾਨ ਜੀ ਦੇ ਨਾਲ, ਤੇ ਹੁਣ 2-3 ਸਾਲ ਹੋ ਤੋਂ ਪਿਛਲੇ ਤੋਂ ਉਹ ਸਾਨੂੰ ਜਿਹੜੇ ਵਿਛੋੜਾ ਦੇ ਗਏ, ਉਹਨਾਂ ਦੀ ਯਾਦ 'ਚ ਮਨਾਉਂਦੇ ਹਾਂ ਤੇ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਜਿਹੜੇ ਚੱਲਦੇ ਹਾਂ ਤੇ ਉਹਨਾਂ ਜਿਹੜਾ ਸਾਨੂੰ ਚਾਨਣ ਦਿਖਾ ਕੇ ਗਏ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉਹਦੇ ਮੁਤਾਬਕ ਚੱਲੀਏ ਤੇ ਉਹਦੇ ਮੁਤਾਬਕ ਹੀ ਬੱਚਿਆਂ ਨੂੰ ਤਿਆਰ ਕੀਤਾ ਜਾਵੇ। ਤੇ ਇਹੀ ਸੰਦੇਸ਼ ਹੈ ਵੀ ਬੱਚੇ ਵੱਧ ਤੋਂ ਵੱਧ ਕਬੱਡੀ ਖੇਡਣ, ਨਸ਼ੇ ਤਿਆਗਣ, ਤੇ ਇਹੀ ਤਾਂ ਉਹ ਹੈ ਜੀ, ਸਾਰਿਆਂ ਨੂੰ ਗਰਾਊਂਡ ਆਉਣ ਦੀ ਜਿਹੜੀ ਹੈ ਵੀ ਪ੍ਰੇਰਨਾ ਮਿਲੇ, ਆਵੇ ਤੇ ਆਪਦੀ ਜ਼ਿੰਦਗੀ ਸੁਧਾਰ।
ਬਲਕਾਰ ਜੀ, ਕਿਵੇਂ ਦੇਖਦੇ ਹੋ, ਜਿਵੇਂ ਸਾਰੇ ਹੀ ਦੇਸ਼ ਵਾਸੀ ਅੱਜ ਦੀਵਾਲੀ ਦਾ ਤਿਉਹਾਰ ਮਨਾ ਰਹੇ ਨੇਗੇ, ਅੱਜ ਸਟੇਜ ਦੇ ਜਿਹੜਾ ਗਰਾਊਂਡ ਹੈਗੀ ਉਹਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ, ਗੁਰਮੇਲ ਪ੍ਰਧਾਨ ਜੀ ਨੂੰ ਫੇਰ ਯਾਦ ਕੀਤਾ ਜਾ ਰਿਹਾ ਹੈ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਦੀਵਾਲੀ ਅਤੇ ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪ੍ਰਧਾਨ ਗੁਰਮੇਲ ਦੀ ਸਾਨੂੰ ਹਰ ਹਰ ਤਰ੍ਹਾਂ ਹਰ ਸਾਲ ਅਸੀਂ ਇਸ ਗਰਾਊਂਡ 'ਚ ਇਕੱਠੇ ਹੁੰਦੇ ਸੀ ਦੀਵਾਲੀ ਵਾਲੇ ਦਿਨ, ਉਹ ਹੁਣ ਸਾਡੇ ਵਿੱਚ ਨਹੀਂ ਰਹੇ। ਉਹਦੀ ਘਾਟ ਸਾਨੂੰ ਬਹੁਤ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ ਸਾਰੇ ਕਲੱਬ ਨੂੰ, ਦਿੜਬੇ ਪਿੰਡ ਨੂੰ, ਅਤੇ ਉਹਦਾ ਬਹੁਤ ਵੱਡਾ ਸਹਿਯੋਗ ਸੀਗਾ ਸਾਡੇ ਸਟੇਡੀਅਮ ਨੂੰ, ਕਬੱਡੀ ਨੂੰ ਉੱਪਰ ਲਿਜਾਣ ਵਿੱਚ। ਉਹਨੂੰ ਅਸੀਂ ਬਹੁਤ ਜ਼ਿਆਦਾ ਮਿਸ ਕਰਦੇ ਰਹਿੰਦੇ ਹਾਂ ਜੀ ਸਾਡਾ।
ਜਿਹੜੀ ਦੀਵਾਲੀ ਮਨਾ ਰਹੇ ਹੋ ਤੁਸੀਂ ਅੱਜ, ਉਹਨਾਂ ਨੂੰ ਯਾਦ ਕਰਕੇ ਮਨਾ ਰਹੇ ਹੋ ਦੀਵਾਲੀ?
ਹਾਂ ਜੀ, ਬਹੁਤ ਬਹੁਤ ਯਾਦ ਕਰਦੇ ਹਾਂ ਜੀ। ਮਨ ਬਹੁਤ ਉਦਾਸ ਆ ਜੀ। ਕਿੱਥੇ ਨਹੀਂ, ਅਸੀਂ ਹਰ ਹਰ ਸਾਲ ਦੀ ਤਰ੍ਹਾਂ ਜਦੋਂ ਵੀ ਸਟੇਡੀਅਮ 'ਚ ਆਉਂਦੇ ਸੀ ਇਸ ਦਿਨ, ਅਸੀਂ ਸਾਰੇ ਇਕੱਠੇ ਹੱਸਦੇ ਖੇਡਦੇ ਅਤੇ ਸਟੇਡੀਅਮ ਨੂੰ ਇਸੇ ਤਰ੍ਹਾਂ ਸ਼ਿੰਗਾਰਦੇ ਸੀ। ਉਹ ਸਾਡੇ ਵਿੱਚ ਹੁੰਦੇ ਸੀ, ਹੁਣ ਨਹੀਂ ਹੈਗੇ ਤਾਂ ਬਹੁਤ ਘਾਟ ਮਹਿਸੂਸ ਹੋ ਰਹੀ ਹੈ ਸਾਨੂੰ।
ਕਿੰਨਾ ਕਿੰਨਾ ਚੀਜ਼ਾਂ ਨਾਲ ਸ਼ਿੰਗਾਰਿਆ ਗਿਆ ਅੱਜ ਸਟੇਡੀਅਮ ਨੂੰ?
ਸਟੇਜ 'ਚ ਵੱਖ ਵੱਖ ਤਰ੍ਹਾਂ ਦੇ ਰੰਗ ਜੀ, ਦੀਵੇ ਦੀਵੇ ਲੱਗੇ ਹੋਏ ਨੇ, ਮੋਮਬੱਤੀਆਂ ਲੱਗੀਆਂ ਹੋਈਆਂ ਨੇ ਜੀ, ਅਤੇ ਆਤਿਸ਼ਬਾਜ਼ੀ ਵੀ ਜੋ ਇਸ ਦਿਨ ਅਸੀਂ ਉਹ ਕਰਦੇ ਚਲਾਉਂਦੇ ਹਾਂ ਜੀ। ਹਾਂ।
ਕਿੰਨੇ ਕੁ ਖਿਡਾਰੀ ਇਸ ਗਰਾਊਂਡ ਨੇ ਜਿਹੜੇ ਹੈਗੇ ਪੰਜਾਬ ਨੂੰ ਦਿੱਤੇ ਨੇ?
ਇਸ ਗਰਾਊਂਡ ਨੇ ਬਹੁਤ ਜ਼ਿਆਦਾ ਅੰਤਰਰਾਸ਼ਟਰੀ ਖਿਡਾਰੀ ਦਿੱਤੇ ਨੇ ਜੀ। ਇਹ 'ਚ ਤਕਰੀਬਨ ਹਾਲ ਤੱਕ ਵੀ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਮੇਨ ਪਲੇਅਰ ਨੇ, ਉਹ ਵੀ ਦਿੜਬੇ ਦੀ ਗਰਾਊਂਡ ਸਟੇਡੀਅਮ ਦੇ ਨੇ।
ਬਲਕਾਰ, ਕੀ ਲੱਗਦਾ ਬਾਈ, ਕਿੰਨੇ ਕੁ ਵੱਡੇ ਉੱਚ ਚੋਟੀ ਦੇ ਜਿਹੜੇ ਕਲਾਕਾਰ ਕਹਿ ਸਕਦੇ ਹਾਂ ਇਸ ਸਟੇਜ ਦੇ ਉੱਪਰ, ਇਸ ਗਰਾਊਂਡ ਦੇ ਵਿੱਚ ਜਿਹੜੇ ਆਪਣਾ ਕਲਾਕਾਰੀ ਦੇ ਜੌਹਰ ਦਿਖਾ ਚੁੱਕੇ ਨੇ?
ਇਸ ਸਟੇਡੀਅਮ 'ਚ ਤਕਰੀਬਨ ਜੀ ਇਹ ਲਾ ਲਓ, ਮੈਨੂੰ ਲੱਗਦਾ ਪੰਜਾਬ 'ਚ ਕੋਈ ਰਿਹਾ ਨਹੀਂ ਹੋਣਾ ਜੀ ਜਿਹੜਾ ਉੱਚ ਕੋਟੀ ਦਾ ਕਲਾਕਾਰ ਆ ਉਰੇ ਨਾ ਬੁਲਾਇਆ ਗਿਆ ਹੋਵੇ। ਕਬੱਡੀ ਵੀ ਟੌਪ ਦੀ ਹੋਈ ਹੈ, ਨੈਸ਼ਨਲ ਸਟਾਈਲ ਦੇ ਵੀ ਪਲੇਅਰ ਵੀ ਸਾਡੇ ਟੌਪ ਦੇ ਨੇ ਇਸ ਟਾਈਮ।
ਸੰਦੀਪ ਲੂਦਰ ਹੋ ਗਿਆ ਤੇ ਖੁਸ਼ੀ ਵੀ ਆਪਣੇ ਇੱਥੇ ਖੇਲ ਕੇ ਆਏ ਨੇ। ਸਾਰੇ ਪਲੇਅਰ ਇਸੇ ਗਰਾਊਂਡ ਦੇ ਨੇ।
ਦੇਖੋ ਜੀ, ਅੱਜ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਪਹਿਲਾਂ ਤਾਂ ਅਸੀਂ ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜਬਾ ਤੇ ਸੋਸ਼ਲ ਯੂਥ ਸਪੋਰਟਸ ਕਲੱਬ ਦਿੜਬਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਸਾਡੇ ਨਗਰ ਦਿੜਬਾ ਨਿਵਾਸੀਆਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਬਾਕੀ ਜਿਸ ਤਰ੍ਹਾਂ ਪ੍ਰਧਾਨ ਗੁਰਮੇਲ ਸਿੰਘ ਦੀ ਤੁਸੀਂ ਗੱਲ ਕਰੀ ਹੈ, ਪ੍ਰਧਾਨ ਗੁਰਮੇਲ ਸਿੰਘ ਨੂੰ ਤਾਂ ਅਸੀਂ ਹਰ ਟਾਈਮ ਮਿਸ ਕਰਦੇ ਰਹਿੰਦੇ ਹਾਂ, ਕਿਉਂਕਿ ਜਦੋਂ ਉਹ ਹੁੰਦਾ ਸੀ ਇੱਥੇ ਗਰਾਊਂਡ ਦੇ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ ਸੀ। ਸੋ ਅਸੀਂ ਵੀ ਅੱਜ ਕੋਸ਼ਿਸ਼ ਕਰ ਰਹੇ ਹਾਂ ਸਾਰੇ ਪਲੇਅਰ ਇਕੱਠੇ ਹੋ ਕੇ ਵੀ ਉਹਨਾਂ ਨੂੰ ਯਾਦ ਵੀ ਕੀਤਾ ਤੇ ਦੀਵਾਲੀ ਵੀ ਮਨਾਈ ਹੈ ਤੇ ਸਾਰੇ ਬੱਚਿਆਂ ਨੇ ਮਤਲਬ ਉਹਨਾਂ ਨੂੰ ਮਤਲਬ ਦਿਲ ਤੋਂ ਯਾਦ ਕੀਤਾ ਪ੍ਰਧਾਨ ਜੀਆਂ ਨੂੰ।
ਕਿਵੇਂ ਦੇਖਦੇ ਹੋ, ਅੱਜ ਦੀਵਾਲੀ ਦਾ ਤਿਉਹਾਰ ਹੈ ਜਿਹੜਾ ਖੇਡ ਗਰਾਊਂਡ ਦੇ ਵਿੱਚ ਦਿੜਬੇ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ, ਖਿਡਾਰੀ ਨੇ ਜਿਹੜੇ ਬੜੇ ਅੱਜ ਉਤਸ਼ਾਹਿਤ ਦੇਖਣ ਨੂੰ ਮਿਲ ਰਹੇ ਨੇ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਸਾਰਿਆਂ ਨੇ ਮੈਨੂੰ ਇੱਥੇ ਬੁਲਾਇਆ, ਸੱਦਾ ਦਿੱਤਾ, ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਵੇਂ ਕਿ ਸਾਡੇ ਦਿੜਬੇ ਦੇ ਬਹੁਤ ਵੱਡੇ ਵੱਡੇ ਖਿਡਾਰੀ ਹੋਏ ਨੇ, ਸੰਦੀਪ ਲੁੱਦਰ, ਸੱਤੀ, ਰਣ ਸਿੰਘ ਦਿੜਬਾ, ਧਿਆਨਾ ਦਿੜਬਾ, ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਸਾਡੀ ਦਿੜਬੇ ਦੀ ਟੀਮ ਨੇ। ਸਾਰੇ ਗਰਾਊਂਡਾਂ 'ਚ ਕੋਈ ਵੀ ਇਹੋ ਜਿਹਾ ਕੱਪ ਨਹੀਂ ਹੈਗਾ ਜਿਹੜਾ ਦਿੜਬੇ ਦੀ ਟੀਮ ਨੇ ਨਾ ਜਿੱਤਿਆ ਹੋਵੇ। ਇਹ ਸਰਦਾਰ ਗੁਰਮੇਲ ਸਿੰਘ ਦੀ ਸੋਚ ਨੂੰ, ਕਸ਼ਮੀਰਾ ਜੀ ਦੀ ਸੋਚ ਨੂੰ, ਪਾਲੇ ਜੀ ਦੀ ਸੋਚ ਨੂੰ ਉਹਨਾਂ ਨੇ ਕਾਮਯਾਬ ਕੀਤਾ। ਇਹਨਾਂ ਨੇ ਇਹਨਾਂ ਨੂੰ ਗੁਣ ਦਿੱਤੇ ਤਾਂ ਉਹ ਬਹੁਤ ਵਧੀਆ ਸਟਾਰ ਬਣੇ। ਸਾਰੇ ਦਿੜਬੇ ਦੇ ਖਿਡਾਰੀ ਬਹੁਤ ਤਕੜੇ ਨੇ, ਸਾਰੇ ਵਧੀਆ ਨੇ ਤੇ ਅਸੀਂ ਇੱਥੇ ਸਾਰਿਆਂ ਨੇ ਰਲ ਕੇ ਦੀਵਾਲੀ ਮਨਾਈ ਹੈ, ਰੰਗੋਲੀ ਤਿਆਰ ਕੀਤੀ ਹੈ। ਤੇ ਅਸੀਂ ਪਹਿਲਾਂ ਹੀ ਤੁਹਾਨੂੰ ਦੱਸੀਏ ਕਿ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ, ਦਿੜਬੇ ਦੇ ਖੇਡ ਸਟੇਡੀਅਮ ਨੂੰ ਗਿਫਟ ਦੇ ਚੁੱਕੇ ਨੇ। ਉਹਨਾਂ ਨੇ ਬਹੁਤ ਵੱਡਾ ਸਟੇਡੀਅਮ ਇੰਡੋਰ ਤਿਆਰ ਹੋ ਰਿਹਾ ਸਾਡੇ ਇੱਥੇ, ਬਹੁਤ ਜਲਦੀ ਬਣਾ ਕੇ ਅਸੀਂ ਲੋਕਾਂ ਨੂੰ ਸਮਰਪਿਤ ਕਰ ਦਾਂਗੇ। ਉਹ ਸਰਦਾਰ ਗੁਰਮੇਲ ਪ੍ਰਧਾਨ ਜੀ ਦੀ ਯਾਦ ਵਿੱਚ ਹੀ ਬਣਾਇਆ ਜਾ ਰਿਹਾ।